ਲਓ ਜੀ, ਵੀਡੀਓ ਦੇਖਣ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਇੱਕ 2021 ਮਾਡਲ ਰੀਪਰ ਵਿੱਚ ਅਸੀਂ ਬਾਈਆਂ ਨੂੰ ਪੁੱਛਦੇ ਹਾਂ ਵੀ ਕਿੱਥੋਂ ਆਏ ਸੀ। ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਹਾਲ ਚਾਲ ਨੇ ਜੀ।
ਤੇ ਬਾਈ ਕਿਹੜੇ ਜ਼ਿਲ੍ਹੇ ਚੋਂ ਆਏ ਹੋ?
ਅਸੀਂ ਲਖੀਮਪੁਰ ਚੋਂ ਆਏ ਜੀ, ਯੂਪੀ ਚੋਂ।
ਲਖੀਮਪੁਰ ਯੂਪੀ ਚੋਂ। ਕਿੰਨਾ ਕਿਲੋਮੀਟਰ ਪੈ ਜਾਂਦਾ ਜੀ ਉਰੋਂ ਆਪਾਂ ਨੂੰ?
ਹਾਂਜੀ, ਉਰੋਂ ਪੈ ਜਾਂਦਾ 700-800 ਕਿਲੋਮੀਟਰ ਜੀ।
700-700 ਕਿਲੋਮੀਟਰ ਪੈ ਜਾਂਦੀ। ਤੁਹਾਨੂੰ ਅੱਜ ਇੱਕ ਰੀਪਰ ਦੀਆਂ ਕੱਲ ਮੈਂ ਪਰਸੋਂ ਫੋਟੋਆਂ ਪਾਈਆਂ ਸੀ, ਉਹਨੂੰ ਕਿੱਦਾਂ ਦਾ ਲੱਗਾ ਜੀ ਰੀਪਰ? ਜਿਵੇਂ ਫੋਟੋਆਂ ਪਾਈਆਂ ਸੀ, ਮੰਨ ਕੇ ਚਲੋ ਉਹੀ ਕੁਛ ਸੀ ਕਿ ਨਾ ਕੋਈ ਮਾੜਾ ਮੋਟਾ ਫਰਕ ਨਿਕਲਿਆ ਉਰੇ ਆ ਕੇ?
ਨਹੀਂ, ਰੀਪਰ ਤਾਂ ਜੀ ਪੂਰਾ ਉਹੀ ਨਿਕਲਿਆ ਸੇਮ ਸਾਰਾ ਕੁਛ, ਤਾਂ ਹੀ ਅਸੀਂ ਲੈਤਾ ਵੀ ਹੈਗਾ।
ਅੱਛਾ ਜੀ, ਰੀਪਰ ਤੁਹਾਨੂੰ ਉਹੀ ਗੱਲਬਾਤ ਸੀ ਜਿਵੇਂ ਅਸੀਂ ਨੇ ਕਿਹਾ, ਕੋਈ ਆਪਣਾ ਸੌਦੇ ਵਾਲਾ ਕੋਈ?
ਉਹੀ ਗੱਲਬਾਤ, ਨਾ, ਸੌਦੇ ਵਾਲਾ ਕੋਈ ਉਹ ਨਹੀਂ ਸੀਗਾ ਜੀ, ਜੋ ਤੁਹਾਨੂੰ ਦੱਸਿਆ ਸੀਗਾ ਸੇਮ ਉਹੀ ਨਿਕਲਿਆ ਸਭ ਕੁਛ।
ਕੋਈ ਅੱਛਾ ਜੀ, ਉਹੀ ਕੁਛ ਸੀ। ਤੇ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਜੋ ਕੋਈ ਆਪਣਾ ਵੀਡੀਓ ਦੇਖਦਾ ਜੀ?
ਹਾਂਜੀ। ਕਿਸਾਨ ਭਰਾਵੋ ਇਹੀ ਕਹਿਣਾ ਚਾਹੁੰਦੇ ਆ, ਜੋ ਵੀਡੀਓ ਤੇ ਪਾਉਂਦੇ ਨੇ ਉਹ ਸਭ ਸੱਚ ਹੀ ਹੈ ਜੀ, ਸਭ ਝੂਠ ਨਹੀਂ ਹੈਗਾ ਵੀ ਫੇਕ ਵੀਡੀਓ ਨਹੀਂ ਹੈਗਾ ਖਾਲੀ।
ਵੀ ਕੋਈ ਫੇਕ ਵਾਲਾ ਕੰਮ ਤਾਂ ਨਹੀਂ ਹੈਗਾ ਜੀ ਆਪਣਾ?
ਨਾ, ਫੇਕ ਵਾਲਾ ਕੰਮ ਨਹੀਂ ਹੈਗਾ ਜੀ।
ਕੋਈ ਧੋਖੇ ਵਾਲਾ ਕੰਮ ਹੋਵੇ?
ਨਹੀਂ, ਧੋਖੇ ਵਾਲਾ ਕੋਈ ਕੰਮ ਨਹੀਂ ਹੈਗਾ ਜੀ।
ਅੱਛਾ ਜੀ, ਤੇ ਚਲੋ ਵੀਡੀਓ ਦੇਖਣ ਦਾ ਸਾਰਿਆਂ ਦਾ ਧੰਨਵਾਦ ਜੀ, ਤੇ ਸਾਡੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ, ਧੰਨਵਾਦ।